ਸਾਰਾ ਏਰੀਆ ਖਤਮ ਹੋ ਗਿਆ।
ਕਿੰਨੇ ਪਿੰਡ ਉਧਰਲੇ ਪਾਸੇ?
ਉਧਰਲੇ ਆਪਣੇ ਢਾਣੀਆਂ ਨੇ, 25 30 ਢਾਣੀਆਂ ਨੇ, ਆਪਣੀ ਢਾਣੀਆਂ ਨੇ।
ਲੋਕੀ ਵਾਪਸ ਉੱਥੋਂ
ਕੋਈ ਬਾਹਰ ਬੈਠੇ ਨੇ, ਕਈਆਂ ਨੂੰ ਕੱਢ ਰਹੇ ਨੇ ਰਾਤ।
ਨਹੀਂ, ਫਿਰ ਉੱਥੇ ਰਾਸ਼ਨ
ਨਹੀਂ ਆ ਹੈਗੇ ਉੱਧਰ। ਜੇ ਇੱਕ ਮਿੰਟ ਸਰ, ਗੱਲ ਸੁਣੇ, ਜਿਹੜਾ ਗੋਲਡੀ ਕੰਬੋਜ ਹੈ। ਹਾਂਜੀ ਸਰ।
ਲੰਗਰ ਬਣਾ ਕੇ ਤੁਹਾਨੂੰ ਬੇੜੀਆਂ ਦੇ ਦਿੰਦੇ, ਤੁਸੀਂ ਉੱਧਰ ਦੇ ਆਓ, ਮੈਂ ਇਹਨਾਂ ਨੂੰ ਡਿਊਟੀ ਲਾ ਦਿੰਦਾ।
ਠੀਕ ਹੈ ਸਰ ਜੀ।
ਜਿਹੜੇ ਉੱਥੇ ਲੋਕੀ ਬੈਠੇ।
ਠੀਕ ਹੈ ਸਰ।
ਉਹ ਅਸੀਂ ਲੰਗਰ ਭੇਜ ਦਾਂਗੇ ਤੇ ਕੱਲ੍ਹ ਤੱਕ ਇੱਥੇ Truck ਰਾਸ਼ਨ ਦਾ ਵੀ ਆ ਜਾਊਗਾ।
ਅੱਜ 10 ਦਿਨ ਹੋ ਗਏ ਨੇ ਮਹੀਨਾ ਪਾਣੀ ਨੂੰ, ਕੋਈ ਚੀਜ਼ ਨਹੀਂ ਇੱਥੇ ਆਈ। ਮਾਲ ਭੁੱਖਾ, ਬੱਚੇ ਭੁੱਖੇ ਆ। ਤੋਰ ਕੇ ਵੇਖ ਲਓ ਵੀ ਕੀ ਬਣਦਾ ਪਿਆ ਹੈ। ਅੱਛਾ, ਗਰੀਬ ਦੀ ਤਾਂ ਕੋਈ ਸੁਣਦਾ ਨਹੀਂ ਤੇ ਤਗੜਿਆਂ ਮਗਰ ਹਰ ਕੋਈ ਟੁਰ ਪੈਂਦਾ ਵੀ ਸਾਹੀ ਜਾਣਾ ਹੈ। ਹੈਂ?
ਇੱਕ ਵੀ ਐਂ ਕਰੋ, ਹੁਣੇ ਅਸੀਂ ਚਾਰਾ ਲੈ ਕੇ ਆਏ ਹਾਂ।
ਠੀਕ ਹੈ।
ਇੱਕ ਤਾਂ ਚਾਰਾ ਦੇ ਦਿੰਦੇ ਹਾਂ।
ਠੀਕ ਹੈ।
ਸ਼ਾਮ ਤੱਕ, ਕੱਲ੍ਹ ਸਵੇਰੇ ਅਸੀਂ ਰਾਸ਼ਨ ਭੇਜ ਦਿੰਦੇ ਹਾਂ।
ਅੱਗੇ ਸਰ ਜੀ ਤੁਸੀਂ ਜਾਇਦਾ ਹਾਨੀ ਕਰਦੇ ਰਹੇ ਹੁਣ ਵੀ
ਚਾਹੀਦਾ ਜੀ। ਉੱਥੇ ਸਾਨੂੰ ਪਿੰਡ ਵਾਲੇ ਕੁਛ ਨਹੀਂ ਖਾਣ ਪੀਣ ਦਿੰਦੇ।
ਇੱਥੇ ਆਊਗਾ ਤੁਹਾਡੇ ਕੋਲੇ। ਐਂ ਕਰੋ, ਚਾਰਾ ਤਾਂ ਹੁਣੇ ਲਿਆਓ। ਆਓ ਅਚਾਰ, ਉਹ ਜਿਹੜਾ ਹੈਗਾ ਨਾ ਅਚਾਰ ਜਾਨਵਰਾਂ ਵਾਸਤੇ ਗੱਠਾਂ, ਉਹ ਤੁਸੀਂ ਉਹਨਾਂ ਨੂੰ ਦੇ ਦਿਓ ਇੱਥੋਂ।
ਕੀ ਅੱਜ ਬਾਦਲ ਸਾਹਿਬ ਆਏ, ਕੀ ਉਮੀਦ ਤੁਹਾਨੂੰ ਲੱਗਦੀ ਹੈ?
ਸਾਨੂੰ ਇਹ ਦੇਣੀ ਸਾਡੀ ਸਾਰ ਲਵਣ ਦੇ।
ਅੱਛਾ।
ਸਾਡੇ ਦੁੱਖ ਤੇ ਹਾਜ਼ਰ ਨੇ, ਦੁੱਖ ਸੁਣਨ ਦੇ। ਸਾਨੂੰ ਹੈਗਾ ਹੌਸਲਾ ਹੋ ਗਿਆ।
ਕੋਈ ਹੈ ਸਰਕਾਰ ਦਾ ਕੋਈ ਬੰਦਾ, ਕੋਈ ਮੰਤਰੀ ਇੱਥੇ, ਕੋਈ ਅਫਸਰ?
ਕੋਈ ਨਹੀਂ। ਸਾਡੀ ਇਹਨਾਂ ਸਾਰ ਲਈ ਬਾਦਲਾਂ ਨੇ ਆ।
ਅੱਜ ਆਏ ਬਾਦਲ ਸਾਹਿਬ, ਉਮੀਦ ਹੈਗੀ ਤੁਹਾਨੂੰ?
ਹਾਂਜੀ।
ਨਾ ਕਾਂਗਰਸ ਨੇ ਇਹਨਾਂ ਸਾਨੂੰ ਕੁਛ ਨਹੀਂ ਬਣਾ, ਜੋ ਬਣਾਇਆ ਤਾਂ ਬਾਦਲਾਂ ਨੇ ਆ। ਸਾਡੀ ਕਿਤੇ ਅਸੀਂ ਚੱਪਾ ਨਹੀਂ ਥੱਲੇ ਪੱਕੀ ਸੜਕ ਤੋਂ ਪੈਰ ਉਤਾਰ ਸਕਦੇ। ਖੜੰਜੇ ਸਭ ਦਸਾਂ ਦਸਾਂ ਕਿੱਲਿਆਂ ਤੇ ਸਾਡੀਆਂ ਢਾਣੀਆਂ ਖੜੰਜੇ CCR 7 ਤੀ। ਜਿੰਨੇ ਵੀ ਹਸਪਤਾਲ ਵੀ, ਜੋ ਸਕੂਲ ਵੱਡੇ, ਮੰਡੀਆਂ ਇਹਨਾਂ ਬਣਾਏ ਨੇ, ਹੋਰ ਕਿਸੇ ਸਾਰ ਨਹੀਂ ਲਈ।
ਅੱਛਾ।
80 90 ਸਾਲ ਜਦੋਂ ਦੀਆਂ ਸਭ ਸਕੂਲ ਵੀ ਇਹਨਾਂ ਦੇ ਬਣਾਏ।
ਵੱਡਾ ਸਾਰ ਇਸੇ ਨੇ ਸੀ ਕੀਤਾ ਸਾਡਾ।
ਹੁਣ ਵੀ ਆਏ ਅੱਜ, ਉਮੀਦ ਹੈਗੀ?
ਉਮੀਦ
ਬਹੁਤ ਉਮੀਦ ਹੈ ਸਾਨੂੰ ਬਹੁਤ ਉਮੀਦ ਹੈ।
ਆ ਬੀਬੀਆਂ ਦੀ ਗੱਲ ਸੁਣੋ, ਆਣ ਤੇ ਮਾਤਾ ਅੱਗੇ ਆ ਜਾਓ, ਮਾਤਾ ਅੱਗੇ ਆ ਜਾਓ।
ਸਾਡੇ ਨਿੱਕੇ ਨਿੱਕੇ ਬੱਚੇ ਵੇਖ, ਆਸੇ ਪਾਸੇ ਸਾਰਾ ਪਾਣੀ ਪਾਣੀ ਏ। ਜੋ ਸਮਾਨ ਆਇਆ ਏ, ਗੋਲਡੀ ਸਾਹਿਬ ਰਾ ਕੱਲਾ ਜਿਸੇ ਵੀ ਕੱਲਾ ਏ, ਉਹਨਾਂ ਸਾਨੂੰ ਏਕਾ ਨਹੀਂ ਸਮਝਾ। ਉਹਨਾਂ ਦੇ ਬੰਦੇ ਨੂੰ ਦਿੱਤਾ ਸਮਾਨ। ਸਾਡਾ ਕਿਸੇ ਲਿਸਟ ਨਾ ਹੋਵੇ, ਜਾਓ ਤਾਂ ਆਖੋ। ਸਾਡੀ ਇਹ ਸਾਰ ਇਹਨੇ ਅੱਗੇ ਪਿੱਛੇ ਵੀ ਲਈ ਸੀ, ਹੁਣ ਵੀ ਇਹਨਾਂ ਸਾਰ ਲਈ ਏ ਸਾਡੀ। ਸਾਡੀ ਸਾਰ ਤੁਹਾਡੇ ਤੋਂ ਬਿਨਾਂ ਕੋਈ ਸਾਰ ਨਹੀਂ ਲੈਂਦਾ ਸਾਡੇ।
ਬਾਰਡਰ ਪੱਟੀ ਦੇ ਬਾਅਦ ਸੜਕਾਂ ਬਣਾਈਆਂ ਨੇ।
ਇੱਥੇ ਤਰਪਾਲਾਂ ਦੀ ਲੋੜ ਹੈ ਤੇ ਮੈਂ ਆਪਣੇ ਤਰਫੋਂ ਆਪਣਾ ਮੰਟਾ ਜੀ ਦੀ ਡਿਊਟੀ ਲਾਤੀ ਹੈਗੇ ਜੀ। ਇੱਥੇ ਅਸੀਂ ਤਿੰਨ ਟਰਾਲੀਆਂ ਤੇ ਲੈ ਆਏ ਚਾਰੇ ਦੀਆਂ ਜੀ। ਬਾਕੀ ਜਿੰਨੀ ਦੀ ਲੋੜ ਹੋਊਗੀ, ਇੱਥੇ ਬੈਠੇ ਸਾਡੀ ਟੀਮ ਬੈਠੀ ਹੈ, ਨਾਲ ਦੇ ਨਾਲ ਅਸੀਂ ਭੇਜੀ ਜਾਵਾਂਗੇ। ਅੱਜ ਇੱਕ Truck ਰਾਸ਼ਨ ਦਾ ਅਸੀਂ ਆ ਰਿਹਾ, ਰਾਤ ਨੂੰ ਆ ਜਾਣਾ ਜੀ, ਉਹ ਵੀ ਕੱਲ੍ਹ ਸਵੇਰੇ ਇੱਥੇ ਆ ਕੇ ਵੰਡ ਦਾਂਗੇ। ਤੇ ਮੈਂ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜੋ ਕੁਝ ਵੀ ਸਹਾਇਤਾ ਤੁਸੀਂ ਕਰ ਸਕਦੇ ਹੋ, ਹੱਥ ਜੋੜ ਕੇ ਬੇਨਤੀ ਹੈ ਸਾਰੇ ਪੰਜਾਬੀਆਂ ਨੂੰ ਕਿ ਤੁਸੀਂ ਆਪਣਾ ਕੁਛ ਨਾ ਕੁਛ ਯੋਗਦਾਨ ਪਾ ਕੇ ਇਹਨਾਂ ਪਿੰਡਾਂ 'ਚ ਭੇਜੋ, ਜਿਹਦੇ ਨਾਲ ਆ ਵਿਚਾਰੇ ਲੋਕ ਬਚ ਸਕਣ, ਕਿਉਂਕਿ ਬਹੁਤ ਬੁਰੀ ਹਾਲਤ ਹੈ।